ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਰਦਾਨੇ ਨੇ ਵਾਪਸ ਸੈਦਪੁਰ ਆਉਣਾ। ਗੁਰੂ ਜੀ ਦਾ ਨਾਮ ਬਾਣੀ ਆਸਰੇ ਪਾਪੀ ਜੀਵਾਂ ਦਾ ਉਧਾਰ ਕਰਦੇ ਰਹੇ। ਸੈਦਪੁਰ ਰਹਿੰਦਿਆਂ ਕਈ ਦਿਨ ਹੋ ਗਏ। ਮਰਦਾਨਾ ਤਲਵੰਡੀਓਂ ਹੋ ਕੇ ਗੁਰੂ ਜੀ ਕੋਲ ਪੁੱਜ ਗਿਆ। ਜਦੋਂ ਗੁਰੂ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਤੇ ਰਾਏ ਬੁਲਾਰ ਜੀ ਦੀ ਸੁੱਖ ਸਾਂਦ ਪੁੱਛੀ ਤਾਂ ਮਰਦਾਨੇ ਨੇ ਆਖਿਆ, ਦਾਤਾ, ਮੈਂ ਕੀ ਦੱਸਾਂ, ਸਾਰੇ ਬਹੁਤ ਬੈਰਾਗ ਕਰਦੇ ਨੇ। ਮਾਤਾ ਤ੍ਰਿਪਤਾ ਜੀ ਦੇ ਨੈਣਾਂ ਵਿੱਚੋਂ ਤਾਂ ਜਲ ਸੁੱਕਦਾ ਹੀ ਨਹੀਂ। ਜਿਸ ਦਿਨ ਸੁਲਤਾਨਪੁਰ ਤੋਂ ਸੁਨੇਹਾ ਪੁੱਜਾ ਹੈ, ਨਾਨਕ ਸਾਧ ਹੋ ਕੇ ਘਰੋਂ ਨਿਕਲ ਗਿਆ, ਉਸ ਦਿਨ ਤੋਂ ਬਹੁਤ ਬੈਰਾਗ ਕਰਦੇ ਹਨ। ਇਹੋ ਆਖਦੇ ਹਨ, ਪੁੱਤਰ ਦੇ ਦਰਸ਼ਨ ਨਹੀਂ ਹੋਣਗੇ, ਰੋਂਦੀ ਹੀ ਮਰ ਜਾਵਾਂਗੀ। ਮਹਿਤਾ ਕਾਲੂ ਜੀ, ਉਹਨਾਂ ਦਾ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਸ਼ਦਾਈਆਂ ਵਾਂਗ ਫਿਰਦੇ ਨੇ। ਕਦੀ ਕ੍ਰੋਧਵਾਨ ਹੋ ਕੇ ਤੁਸਾਂ ਨੂੰ ਮੰਦਾ ਸ਼ਬਦ ਆਖਣ ਲੱਗ ਪੈਂਦੇ ਹਨ ਤੇ ਕਦੀ ਆਪ ਮੁਹਾਰੇ ਵੱਧ ਘੱਟ ਬੋਲੀ ਜਾਂਦੇ ਹਨ। ਉਹਨਾਂ ਦਾ ਕਲੇ ਕਲੇਜਾ ਹਿੱਲ ਗਿਆ ਹੈ। ਮੈਨੂੰ ਪੱਕਿਆਂ ਕੀਤਾ ਸੀ ਕਿ ਇੱਕ ਵਾਰ ਜ਼ਰੂਰ ਪੁੱਤਰ ਨਾਨਕ ਨੂੰ ਘਰ ਆਵੇ। ਰਾਏ ਬੁਲਾਰ ਦੀ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਤੁਸਾਂ ਦੇ ਵਿਛੋੜੇ ਵਿੱਚ
ਹਾਂ ਜਗਦੀਪ, ਆਪਣੇ ਨਾ ਬਾਬੇ ਕੇ ਕਾਲਜ ਯਾਰ ਮੇਰੇ ਮਾਮੇ ਦੀ ਕੁੜੀ ਆ।
ਕੂਕ ਰਹੇ ਹਨ। ਉਹ ਤਾਂ ਰਾਤ ਦਿਨੇ ਬੇਨਤੀਆਂ ਕਰਦੇ ਹਨ ਕਿ ਤੁਸੀਂ ਉਹਨਾਂ ਨੂੰ ਮਿਲੋ।
ਉਹਦੀ ਐਡਮਿਸ਼ਨ ਕਰਵਾਉਣੀ ਆ, ਉਹਨਾਂ ਨੇ ਜਿਹੜੇ ਆਏ ਸੀਗੇ ਇੱਥੇ, ਉਹ ਕਹਿੰਦੇ ਵੀ ਨੰਬਰ ਬੜਾ ਵਾ ਤੇ ਚੱਲ ਚਾਹੀਦਾ ਵਾ।
ਤੁਸਾਂ ਦੇ ਦੱਸੇ ਸ਼ਬਦਾਂ ਦਾ ਜਾਪ ਕਰਦੇ ਰਹਿੰਦੇ ਹਨ। ਬਹੁਤ ਬੈਰਾਗੀ ਹੋ ਗਏ ਨੇ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਸੱਦ ਕੇ ਇਉਂ ਪੱਕਾਈ ਕਰਨ ਲੱਗੇ, ਮਰਦਾਨਿਆ, ਮੇਰੇ ਵੱਲੋਂ ਪੱਕੀ ਕਰੀਂ, ਆਖੀਂ ਰਾਏ ਬੁਲਾਰ ਤੇਰੇ ਸੇਵਕ ਤੈਨੂੰ ਯਾਦ ਕਰਦਾ ਹੈ।
ਹੂੰ। ਹੂੰ। ਠੀਕ ਠੀਕ ਆ।
ਜਿਵੇਂ ਮਛਲੀ ਨੀਰ ਬਿਨਾਂ ਤੜਫਦੀ ਹੈ, ਤਿਵੇਂ ਉਹ ਤੜਫ ਰਿਹਾ ਹੈ।
ਠੀਕ ਆ, ਠੀਕ ਆ।
ਪ੍ਰੀਤਮ ਪਿਆਰਾ, ਦਰਸ਼ਨ ਦੇ, ਤਪਦੇ ਹਿਰਦੇ ਨੂੰ ਠੰਢ ਪਾਈਂ, ਦਿਲੋਂ ਦਿਲ ਦੀ ਬੇਚੈਨੀ ਨੂੰ ਦੂਰ ਕਰੀਂ।
ਓਕੇ, ਠੀਕ।
ਆਈਂ ਮੇਰੇ ਮਾਹੀ, ਮੇਰੇ ਪਿਆਰੇ ਇਉਂ ਉਹ ਕਿੰਨਾ ਚਿਰ ਬੈਰਾਗ ਕਰਦੇ ਰਹੇ। ਸੁਨੇਹੇ ਦਿੰਦੇ ਹੋਏ ਉਹ ਇਹ ਵੀ ਆਖਦੇ ਸਨ ਕਿ ਗੁਰੂ ਨਾਨਕ ਜੀ ਤਲਵੰਡੀ ਆ ਕੇ ਰਹਿਣ ਤਾਂ ਸਾਰਾ ਖ਼ਰਚਾ ਮੈਂ ਦਿਆਂਗਾ, ਧਰਮਸ਼ਾਲਾ ਬਣਵਾ ਦਿਆਂਗਾ, ਸਾਰੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦਿਆਂਗਾ, ਪਰ ਇੱਕ ਵਾਰ ਜ਼ਰੂਰ ਆ ਜਾਣ।
ਉਹ ਮੈਂ ਸਰਪੰਚ ਨਾਲ ਕਰੀ ਸੀ ਗੱਲ। ਉਹ ਕਹਿੰਦਾ ਤੁਸੀਂ ਸੋਮਵਾਰ ਨੂੰ ਆ ਜਿਓ ਤੇ ਮੇਰੇ ਕੋਲੇ, ਤੇ ਮੈਂ ਗੌਰ ਕਰ ਦੂੰਗਾ, ਆਪਾਂ ਕਰਾ ਦਿਆਂਗੇ।
ਮਾਂ-ਬਾਪ ਮੇਲ ਤੇ ਰਾਏ ਬੁਲਾਰ ਦੀ ਸ਼ਰਧਾ।
ਨਾਲੇ ਕਹਿੰਦਾ ਪਛੜੇ ਵਾਲੇ ਫਿਰਦੇ ਆ।
ਮਨੁੱਖ ਆਪਣੀ ਜਨਮ ਭੂਮੀ ਨਾਲ ਬਹੁਤ ਪਿਆਰ ਕਰਦਾ ਹੈ, ਭਾਵੇਂ ਪਰਦੇਸਾਂ ਵਿੱਚ ਰਹੇ, ਵਤਨ ਦੀ ਯਾਦ ਨਹੀਂ ਭੁੱਲਦੀ।
ਹਾਂ। ਹੂੰ।
ਇੱਕ ਗੁਰੂ ਜੀ ਤਲਵੰਡੀ ਨੂੰ ਨਹੀਂ ਸਨ ਭੁੱਲੇ ਤਾਂ ਇਸ ਕਰਕੇ ਕਿ ਤਲਵੰਡੀ ਉਹਨਾਂ ਦੀ
ਹੂੰ। ਆਹੋ, ਕਹਿੰਦਾ ਪਛੜੇ ਵਾਲੇ ਤਾਂ ਮਾਰਚ ਦੀਆਂ ਹੋਈਆਂ ਵੀਆਂ, ਕਹਿੰਦਾ ਬੈਠੇ ਵਾਲੇ ਫਿਰਦੇ ਆ।
ਜਨਮ ਭੂਮੀ ਸੀ। ਦੂਸਰਾ, ਉਹਨਾਂ ਨੂੰ ਸਮਝਣ ਵਾਲਾ ਰਾਏ ਬੁਲਾਰ ਉੱਥੋਂ ਹੀ ਰਹਿੰਦਾ ਸੀ।
ਹੂੰ।
ਜਦੋਂ ਮਰਦਾਨੇ ਨੇ ਮਾਂ-ਬਾਪ ਤੇ ਰਾਏ ਬੁਲਾਰ ਦਾ ਸੰਦੇਸ਼ਾ ਦਿੱਤਾ ਤਾਂ ਗੁਰੂ ਜੀ ਨੇ ਤਲਵੰਡੀ ਜਾਣ ਦਾ
ਅੱਛਾ। ਉਹ ਕਹਿੰਦਾ ਸੋਮਵਾਰ ਨੂੰ ਆ ਜਿਓ ਮੇਰੇ ਕੋਲੇ ਤੇ ਮੈਂ ਰਿਪੋਰਟ ਕਰ ਦੂੰਗਾ। ਉਹ ਕਹਿੰਦਾ ਵੀ ਸਾਡੀ ਨਿੱਜੀ ਗੱਲ ਆ,
ਭਾਈ ਲਾਲੋ ਨਾਲ ਇਕਰਾਰ ਕਰਕੇ ਕਿ ਮੁੜ ਕੇ ਕਦੀ ਨਾ ਆ ਕੇ ਮਿਲਣਗੇ
ਤੇ ਵੀ ਆਪਾਂ ਕਹਿ ਕੇ ਦੇਖ ਲਾਂਗੇ, ਜੇ ਹੋਇਆ ਤਾਂ ਕਰਾਉਂ ਦੂੰਗਾ। ਨਾਲੇ ਪਛੜੇ ਵਾਲੇ ਫਿਰਦੇ ਆ। ਕਹਿੰਦਾ ਅੱਜ ਤਾਂ ਹੈਗੀ ਆ, ਕਹਿੰਦਾ ਛੁੱਟੀ ਆ ਹੁਣ ਤਾਂ, ਤੇ ਐਤਵਾਰ ਆ।
ਮਿਲਾਂਗੇ। ਗੁਰੂ ਜੀ ਨੇ ਸੈਦਪੁਰ ਨੂੰ ਛੱਡਿਆ ਤੇ ਦੋ ਮੰਜ਼ਲਾਂ ਕਰਕੇ ਤਲਵੰਡੀ ਆ ਗਏ।
ਫਿਰ ਕਹਿੰਦਾ ਸੋਮਵਾਰ ਨੂੰ ਮੇਰੇ ਕੋਲੇ ਆ ਜਾਓ, ਸੋਮਵਾਰ ਨੂੰ ਤੁਸੀਂ ਨਾਲ ਲਿਆਈ।
ਸਿੱਧੇ ਘਰ ਨਹੀਂ,
ਹਾਂ, ਤੇ ਨੌ ਕੁ ਵਜੇ, ਹਾਂ, ਨੌ ਕੁ ਵਜੇ ਦੇ ਵਿੱਚ ਆ ਜਿਓ।
ਗੰਗਰ ਦੇ ਨੇੜੇ ਬਣ ਹੇਠਾਂ ਆਸਣ ਲਾ ਕੇ ਬੈਠ ਗਏ। ਚੀਪੀ ਕੋਲ ਰੱਖ ਲਈ।
ਉਹ ਫਿਰ ਘਰੇ ਹੁੰਦਾ ਉਦੋਂ ਮਿਲ ਲਾਂਗੇ।
ਮਿਣ ਮੁੰਦ ਕੇ ਮਾਲਾ ਫੇਰਨੀ ਸ਼ੁਰੂ ਕੀਤੀ।
ਹੂੰ।
ਉਹ ਆਪਣੇ ਮਾਹੀ ਨੂੰ ਖੁਸ਼ ਕਰਨ ਲੱਗੇ। ਬਾਲੇ ਤੇ ਮਰਦਾਨੇ ਦੇ ਘਰ ਚਲੇ ਗਏ, ਕਿਉਂਕਿ ਉਹਨਾਂ ਨੂੰ ਆਪੋ ਆਪਣੇ ਪਰਿਵਾਰਾਂ ਨਾਲ ਮਿਲਣ ਦੀ ਇੱਛਾ ਸੀ। ਤਿੰਨਾਂ ਚੌਹਾਂ ਇਸਤਰੀਆਂ ਨੇ ਬਾਲਾ ਨੇ ਗੁਰੂ ਜੀ ਨੂੰ ਦੇਖਿਆ, ਉਹ ਪਛਾਣ ਨਹੀਂ ਸਕਿਆ ਕਿ ਇਹ ਉਹਨਾਂ ਦੇ ਹੀ ਪਿੰਡ ਦੇ ਪਟਵਾਰੀ ਮਹਿਤੇ ਕਾਲੂ ਦਾ ਸੁਪੁੱਤਰ ਹੈ। ਉਹਨਾਂ ਵਿੱਚ ਜਾ ਕੇ ਲੋਕਾਂ ਨੂੰ ਦੱਸਿਆ, ਕੋਈ ਸੰਤ ਆਇਆ ਹੈ, ਉਸਦੇ ਸੁੰਦਰ ਚਿਹਰੇ ਦਾ ਨੂਰ ਝਲਕਾਂ ਮਾਰਦਾ ਹੈ, ਕੋਈ ਭਗਵਾਨ ਦਾ ਅਵਤਾਰ ਹੈ, ਦਰਸ਼ਨ ਕੀਤਿਆਂ ਸਭ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਸ਼ਾਂਤ ਤੇ ਦੁਖੀ ਲੋਕਰ ਸੁਣ ਕੇ ਗੁਰੂ ਜੀ ਵੱਲ ਦੌੜ ਪਏ, ਆ ਚਰਨਾਂ ਉੱਤੇ ਮੱਥਾ ਟੇਕਿਆ। ਮੱਥਾ ਟੇਕਣ ਪਿੱਛੋਂ ਹੱਥ ਜੋੜ ਕੇ ਆਤਮਾ ਦੀ ਭੁੱਖ ਨੂੰ ਪ੍ਰਗਟ ਕੀਤਾ ਤੇ ਦਾਤਾਂ ਹਾਸਲ ਕੀਤੀਆਂ। ਵਡੇਰੀ ਉਮਰ ਦੇ ਪੁਰਸ਼ਾਂ ਨੇ ਪਛਾਣ ਲਿਆ। ਉਹ ਕੂਕ ਉੱਠੇ, ਬੇਦੀ ਕਾਲੂ ਦਾ ਪੁੱਤਰ ਨਾਨਕ ਹੈ, ਆਖ਼ਰ ਸਾਧੂ ਹੋ ਗਿਆ। ਉਹ ਹੈ ਜਿਸ ਦੇ ਸਿਰ ਉੱਤੇ ਸੱਪ ਨੇ ਛਾਂ ਕੀਤੀ ਸੀ। ਹਾਂ, ਉਹਨਾਂ ਉਹਨਾਂ ਨੇ ਰਾਏ ਬੁਲਾਰ, ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਨੂੰ ਜਾ ਦੱਸਿਆ, ਮਾਤਾ ਜੀ, ਤੇਰਾ ਪੁੱਤਰ ਆ ਗਿਆ, ਪਿੱਛੋਂ ਪਿੰਡੋਂ ਬਾਹਰ ਬਣ ਹੇਠਾਂ ਬੈਠਾ ਹੈ। ਉਹ ਸਾਧੂ ਹੈ, ਲੋਕ ਉਹਦੀ ਪੂਜਾ ਕਰਦੇ ਹਨ।
ਪੁੱਤਰ ਵਿਛੋੜੇ ਵਿੱਚ ਬੁੱਢੀ ਹੋਈ ਮਾਤਾ ਸੁਣਦੇ ਸਾਰ ਜਵਾਨ ਹੋ ਗਈ। ਮਮਤਾ ਉੱਠੀ ਪੁੱਤਰ ਨੂੰ ਦੇਖਣ ਵਾਸਤੇ। ਉੱਠੀ ਤੇ ਘਰੋਂ ਤੁਰੀ, ਠੀਕ ਉਸੇ ਤਰ੍ਹਾਂ ਜਿਵੇਂ ਕਦੀ ਪੂਰਨ ਦੀ ਮਾਂ ਇੱਛਾ ਪੁੱਤਰ ਨੂੰ ਵੇਖਣ ਵਾਸਤੇ ਬਾਗ ਵਿੱਚ ਗਈ ਸੀ। ਮਾਵਾਂ ਵਾਸਤੇ ਸਭ ਕੁਝ ਹੁੰਦੇ ਹਨ ਪੁੱਤਰ। ਅੱਖਾਂ ਤੋਂ ਓਹਲੇ ਹੋਣ ਤਾਂ ਮਾਵਾਂ ਦੀਆਂ ਅੱਖਾਂ ਮੁੰਦੀਆਂ ਜਾਂਦੀਆਂ ਹਨ। ਮਹਿਤਾ ਕਾਲੂ ਤੇ ਉਹਦੇ ਭਰਾ ਲਾਲੂ ਗੁਰੂ ਜੀ ਦਾ ਆਉਣਾ ਸੁਣ ਕੇ ਘਰੀਂ ਨਾ ਰਹਿ ਸਕੇ, ਉਹ ਤੁਰੇ ਗੁਰੂ ਜੀ ਵੱਲ। ਰਾਏ ਬੁਲਾਰ ਗੁਰੂ ਜੀ ਨੂੰ ਸਮਝਾ ਸਮਝਾਉਂਦਾ ਸੀ, ਉਹ ਕਿਵੇਂ ਰਹਿ ਸਕਦਾ ਸੀ? ਆਪਣਿਆਂ ਬਜ਼ੁਰਗਾਂ ਨੂੰ ਕੋਲ ਆਉਂਦਿਆਂ ਵੇਖ ਕੇ ਆਦਰ ਤੇ ਸਤਿਕਾਰ ਕਰਨ ਵਾਸਤੇ ਗੁਰੂ ਜੀ ਉੱਠ ਖੜੋਤੇ। ਦੋਵੇਂ ਹੱਥ ਜੋੜ ਕੇ ਸਿਰ ਨਿਵਾਇਆ। ਮਾਂ ਤ੍ਰਿਪਤਾ, ਮਹਿਤਾ ਕਾਲੂ, ਚਾਚਾ ਲਾਲੂ ਦੇ ਚਰਨਾਂ ਉੱਤੇ ਮੱਥਾ ਟੇਕਿਆ। ਜਦੋਂ ਰਾਏ ਬੁਲਾਰ ਦੇ ਚਰਨਾਂ ਉੱਤੇ ਮੱਥਾ ਟੇਕਣ ਲੱਗੇ ਤਾਂ ਰਾਏ ਬੁਲਾਰ ਨੇ ਆਪਣੇ ਹੱਥਾਂ ਉੱਤੇ ਗੁਰੂ ਜੀ ਦਾ ਸਿਰ ਬੋਚ ਲਿਆ। ਉਹ ਚੁੱਕ ਕੇ ਆਖਣ ਲੱਗੇ, "ਦਾਤਾ! ਇੰਨਾ ਭਾਰ ਨਾ ਸਿਰ ਚੜ੍ਹਾ। ਮੈਂ ਨੀਚ, ਮੈਂ ਮਸਕੀਨ ਜਗਤ। ਗੁਰੂ ਮੇਰੇ ਪਾਪੀ ਦੇ ਚਰਨਾਂ ਉੱਥੇ ਮੱਥਾ ਉੱਤੇ ਮੱਥਾ ਟੇਕੇ, ਇਹ ਨਹੀਂ ਹੋ ਸਕਦਾ। ਮੈਂ ਚਰਨ ਧੂੜ ਮੱਥੇ ਨੂੰ ਲਾਉਂਦਾ। ਮਿਹਰ ਕੀਤੀ ਜੇ। ਜਿਵੇਂ ਨੀਰ ਬਿਨਾਂ ਮਛਲੀ ਤੜਪਦੀ ਹੈ, ਤਿਵੇਂ ਆਪ ਦੇ ਵਿਛੋੜੇ ਵਿੱਚ ਮੈਂ ਤੜਪ ਰਿਹਾ ਹਾਂ। ਦਰਸ਼ਨ ਕਰਕੇ ਦਿਲ ਨੂੰ ਸ਼ਾਂਤੀ ਆਈ ਹੈ। ਨਾਮ ਦਾਨ ਬਖ਼ਸ਼ੋ। ਕਰਤਾਰ ਚਿੱਤ ਆਵੇ।" ਗੁਰੂ ਜੀ ਨੇ ਆਖਿਆ। ਸਾਰੇ ਬੈਠ ਗਏ। ਮਾਤਾ ਤ੍ਰਿਪਤਾ, ਮਹਿਤਾ ਕਾਲੂ ਤੇ ਲਾਲੂ ਸਾਹਮਣੇ ਗੁਰੂ ਨਾਨਕ ਜੀ ਸੰਤ ਬਣੇ ਬੈਠੇ ਸਨ, ਸੱਚੇ ਸੰਤ। ਮਹਿਤਾ ਕਾਲੂ ਜੀ ਨੂੰ ਕਚੀਚੀਆਂ ਜਾਂਦੀਆਂ ਸੀ, ਪਰ ਉਹ ਲਾਲੂ ਕੋਲੋਂ ਡਰਦਾ ਪਾਸਦਾ ਨਹੀਂ ਸੀ, ਕਿਉਂਕਿ ਘਰੋਂ ਇਹ ਫੈਸਲਾ ਕਰਕੇ ਤੁਰੇ ਸਨ ਕਿ ਗੁਰੂ ਜੀ ਨੂੰ ਘਰ ਰਹਿਣ ਵਾਸਤੇ ਪ੍ਰੇਰਨਾ ਸਿਰਫ਼ ਲਾਲੂ ਜੀ ਕਰਨਗੇ। ਬਹੁਤ ਸਾਰੇ ਬਚਨ ਬਿਲਾਸ ਹੋਣ ਪਿੱਛੋਂ ਲਾਲੂ ਜੀ ਨੇ ਆਪਣੀ ਮਨੋਭਾਵਨਾ ਨੂੰ ਇਉਂ ਪ੍ਰਗਟ ਕੀਤਾ, "ਬੇਟਾ ਨਾਨਕ, ਈਸ਼ਵਰ ਭਗਤੀ ਕਰਨਾ ਜਾਂ ਸੰਤ ਹੋਣਾ ਬੁਰਾ ਨਹੀਂ, ਪਰ ਆਪਣਾ ਪਰਿਵਾਰ ਛੱਡਣਾ ਮਾੜਾ ਹੈ।
ਤੇਰੇ ਦੋ ਪੁੱਤਰ ਹਨ। ਪੁੱਤਰਾਂ ਬਦਲੇ ਮਾਪੇ ਸੈਂਕੜੇ ਪਾਪੜ ਵੇਲਦੇ ਨੇ। ਪੁੱਤਰ ਲੱਖੀਂ ਹਜ਼ਾਰੀਂ ਹੱਥ ਨਹੀਂ ਆਉਂਦੇ। ਤੇਰਾ ਮਾਂ-ਬਾਪ, ਤੇਰੀ ਵਹੁਟੀ, ਮੈਂ ਅਤੇ ਤੇਰੀ ਚਾਚੀ ਅਤੇ ਅਸੀਂ ਸਾਰੇ ਸਹੀ ਜਿਉਂਦੇ ਹਾਂ। ਫਿਰਨਾ ਛੱਡ ਕੇ ਘਰ ਰਹੋ ਤੇ ਭਗਤੀ ਕਰੀ ਜਾਓ। ਰੱਬ ਵੀ ਰਾਜ਼ੀ ਤੇ ਅਸੀਂ ਵੀ ਸਾਰੇ ਰਾਜ਼ੀ। ਜੇ ਮਾਂ-ਬਾਪ ਕਲਪਦੇ ਰਹੇ ਤਾਂ ਤੇਰੀ ਭਗਤੀ ਕਿਸੇ ਕੰਮ। ਪਰਿਵਾਰ ਵਿੱਚ ਰਹਿਣਾ ਚੰਗਾ ਹੈ। ਸਾਧੂ ਦਾ ਕਰਮ ਹੈ ਸਭ 'ਤੇ ਦਇਆ ਕਰੋ, ਕਿਸੇ ਦਾ ਦਿਲ ਨਾ ਦੁਖਾਵੇ। ਘਰ ਚੱਲ ਤੇ ਪਰਿਵਾਰ ਵਿੱਚ ਸੁਖੀ ਵੱਸ। ਆਰਸੀ ਦਾਤੇ ਨੇ ਨੈਣ ਮੁੰਦੇ, ਸੁਰਤ ਟਿਕਾ ਕੇ ਰਸੀਲੇ ਗਲੇ ਨਾਲ ਬਾਣੀ ਦਾ ਇਹ ਸ਼ਬਦ ਉਚਾਰਿਆ। ਉਹ ਸ਼ਬਦ ਚਾਚੇ ਲਾਲੂ ਤੇ ਮਹਿਤਾ ਕਾਲੂ ਨੂੰ ਉੱਤਰ ਦੇਣ ਵਾਸਤੇ ਸੀ। ਫੁੱਲ ਪੱਤੀਆਂ ਵਰਗੇ ਬੁੱਲ੍ਹਾਂ ਤੋਂ ਇਉਂ ਲੈਅ ਉਤਪੰਨ ਹੋਈ। ਖਿਮਾ ਹਮਾਰੀ ਮਾਤਾ ਕਹੀਏ, ਸੰਤੋਖ ਹਮਾਰਾ ਪਿਤਾ, ਸਤ ਹਮਾਰਾ ਚਾਚਾ ਕਹੀਏ, ਜਿਸ ਸੰਗ ਮਨੁਆ ਜੀਤਾ। ਸੁਣ ਲਾਲੂ ਗੁਣ ਐਸਾ, ਸਗਲੇ ਲੋਕ ਬੰਦਨ ਕੇ ਬੱਧੇ, ਸੋ ਗੁਣ ਕਹੀਏ ਕੈਸਾ। ਰਹਾਉ। ਭਉ ਭਾਈ ਸੰਗ ਹਮਾਰੇ ਪ੍ਰੇਮ ਪ੍ਰੀਤ ਸਿਉ ਚਾਚਾ, ਧੀ ਹਮਾਰੀ ਧੀਰਜ ਬਣੀ ਹੈ, ਐਸਾ ਸੰਗ ਹਮ ਰਾਚਾ। ਸਤ ਸਾਤ ਹਮਾਰੇ ਸੰਗ ਸਹੇਲੀ, ਸਤ ਹਮਾਰੀ ਚੇਲੀ, ਏਕ ਕੁਟੁੰਬ ਹਮਾਰਾ ਕਹੀਏ, ਸਾਸ ਹਮਾਰੀ ਖੇਲ। ਏਕ ਓੰਕਾਰ ਹਮਾਰਾ। ਮੰਦਾ ਜਿਸ ਦਿਨ ਬਣਤ ਬਣਾਈ, ਉਸ ਕੋ ਤਿਆਗ ਅਵਰ ਕੋ ਲਾਗੇ, ਨਾਨਕ ਸੇ ਦੁਖ ਪਾਈ। ਇਹ ਵਿਚਾਰ ਸੁਣ ਕੇ ਚਾਚਾ ਲਾਲੂ ਨਿਤੁਰ ਹੋ ਗਿਆ। ਉਸ ਨੇ ਕਾਲੂ ਵੱਲ ਮੁੜ ਕੇ ਪਹੁੰਚ ਆਖਿਆ, ਭਾਈ ਸਾਹਿਬ, ਇਹ ਬਹੁਤ ਦੂਰ ਪਹੁੰਚ ਚੁੱਕਾ ਹੈ। ਸਾਡਾ ਇਹਦਾ ਮੇਲ ਕੋਈ ਨਹੀਂ ਰਿਹਾ ਹੈ। ਇਹ ਆਕਾਸ਼ਾਂ ਵਿੱਚ ਉਡਾਰੀਆਂ ਲਾਉਂਦਾ ਹੈ, ਅਸੀਂ ਧਰਤੀ ਉੱਤੇ ਫਿਰ ਰਹੇ ਹਾਂ। ਰਾਏ ਬੁਲਾਰ ਕੋਲ ਲੈ ਚੱਲੋ, ਉਹ ਸ਼ਾਇਦ ਸਮਝਾ ਲੈਣ। ਇੱਥੇ ਕਾਲੂ ਨੇ ਗੁਰੂ ਜੀ ਨੂੰ ਆਖਿਆ, ਪੁੱਤਰ, ਰਾਏ ਬੁਲਾਰ ਦੀ ਦੇਹ ਬਹੁਤ ਭਾਰੀ ਹੋ ਗਈ ਹੈ। ਉਹ ਮੰਜੇ ਤੋਂ ਉੱਠ ਕੇ ਤੁਰ ਫਿਰ ਨਹੀਂ ਸਕਦਾ। ਉਹਦੇ ਘਰ ਚੱਲ ਕੇ ਉਸ ਨੂੰ ਮਿਲ ਆ। ਉਹ ਤੈਨੂੰ ਬਹੁਤ ਯਾਦ ਕਰਦਾ ਹੈ। ਚੱਲੋ, ਉਹਨਾਂ ਨੂੰ ਜ਼ਰੂਰ ਮਿਲਣਾ ਹੈ। ਉਹ ਅੱਛੇ ਪੁਰਸ਼ ਹਨ। ਇਹ ਆਖ ਕੇ ਗੁਰੂ ਜੀ ਆਸਣ ਤੋਂ ਉੱਠੇ ਤੇ ਆਪਣੇ ਪਿਤਾ ਕਾਲੂ ਜੀ, ਲਾਲੂ ਜੀ ਤੇ ਮਾਤਾ ਤ੍ਰਿਪਤਾ ਨਾਲ ਤੁਰ ਪਏ। ਆਪਣੇ ਘਰ ਨਹੀਂ ਗਏ।
ਸਿੱਧੇ ਰਾਏ ਬੁਲਾਰ ਦੇ ਘਰ ਨੂੰ ਗਏ। ਰਾਏ ਬੁਲਾਰ ਨਾਲ ਮੇਲ। ਮਾਤਾ ਤ੍ਰਿਪਤਾ ਤਾਂ ਘਰ ਨੂੰ ਚਲੀ ਗਈ। ਮਹਿਤਾ ਕਾਲੂ ਜੀ ਤੇ ਲਾਲੂ ਜੀ ਗੁਰੂ ਜੀ ਨੂੰ ਨਾਲ ਲੈ ਰਾਏ ਬੁਲਾਰ ਦੇ ਘਰ ਪੁੱਜ ਗਏ। ਰਾਏ ਬੁਲਾਰ ਪਲੰਘ ਉੱਤੇ ਬੈਠਾ ਸੀ। ਜਦੋਂ ਉਸਨੇ ਗੁਰੂ ਜੀ ਨੂੰ ਦੇਖਿਆ ਤਾਂ ਛੇਤੀ ਨਾਲ ਉੱਠਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਉਸ ਨੂੰ ਰੋਕ ਲਿਆ। "ਰਾਏ ਜੀ, ਬੈਠੋ, ਖੇਚਲ ਨਾ ਕਰੋ, ਤੁਸੀਂ ਵੱਡੇ ਜੋ।" ਗੁਰੂ ਜੀ ਦੇ ਬਚਨ ਸਨ। ਮੇਰੇ ਧੰਨ ਭਾਗ, ਮੇਰਾ ਮਾਹੀ ਮੈਨੂੰ ਆ ਮਿਲਿਆ। ਮੇਰੇ ਅੱਲਾ, ਮੇਰੇ ਪਰਮਾਤਮਾ, ਮੇਰਾ ਸੁੱਖ ਆ ਗਿਆ। ਆ ਮੇਰੇ ਕੋਲ, ਮੈਂ ਚਰਨੀਂ ਹੱਥ ਲਾਵਾਂ। ਰਾਏ ਬੁਲਾਰ ਬਹਿਬਲ ਹੋ ਉੱਠਿਆ। ਖੁਸ਼ੀ ਵਿੱਚ ਉਸ ਦਾ ਹਿਰਦਾ ਨੱਚ ਨਾਚ ਕਰਨ ਲੱਗ ਪਿਆ। ਭੁੱਖੇ ਨੂੰ ਰੋਟੀ ਮਿਲਣ ਵਾਲੀ ਗੱਲ ਸੀ। ਗੁਰੂ ਜੀ ਦੇ ਨੇੜੇ ਹੋ ਗਏ। ਰਾਏ ਨੇ ਚਰਨਾਂ ਨੂੰ ਹੱਥ ਲਾਇਆ। ਉਹ ਹੱਥ ਵਿੱਚ ਹੱਥ ਫਿਰ ਆਪਣੀਆਂ ਅੱਖਾਂ ਉੱਤੇ ਰੱਖੇ। ਗੁਰੂ ਜੀ ਦੇ ਦੋਵੇਂ ਕੋਮਲ ਹੱਥ ਫੜ ਕੇ ਚੁੰਮੇ, ਨਾਲ ਹੀ ਅਰਜ਼ ਕੀਤੀ। ਮੇਰੀ ਹੁਣ ਪਿਛਲੀ ਉਮਰ ਹੈ। ਮੈਂ ਚਾਰ ਦਿਨ ਦਾ ਪ੍ਰਾਹੁਣਾ ਹਾਂ। ਅਗਲੇ ਸਫ਼ਰ ਕੋਲੋਂ ਡਰ ਆਉਂਦਾ ਹੈ। ਪਤਾ ਨਹੀਂ ਖ਼ੁਦਾ ਕਿਹੜੇ ਵਿਖੜੇ ਰਾਹ ਤੋਰੇ। ਕਿੰਨੇ ਜਨਮ ਭਰਮਣਾ ਪਵੇ। ਮੈਂ ਬੇਨਤੀ ਕਰਦਾ ਹਾਂ, ਮੇਰੇ ਪਰ ਦਇਆ ਕਰੋ। ਮੇਰਾ ਅੱਗਾ ਸਵਾਰੋ। ਮਿਹਰਾਂ ਦੇ ਦਾਤੇ, ਰਿੱਧੀ ਸਿੱਧੀ ਦੇ ਮਾਲਕ ਆਪਣੇ ਸਿੱਖ ਉੱਪਰ ਤਰੁੱਠ ਪਏ। ਆਪਣੀ ਮੌਜ ਨਾਲ ਬੋਲੇ, "ਰਾਏ ਜੀ, ਤੁਸੀਂ ਨਿਹਾਲ ਹੋ ਗਏ ਜੇ। ਅੱਗੇ ਦੀ ਚਿੰਤਾ ਨਾ ਕਰੋ। ਤੁਹਾਡੀ ਸੱਚੀ ਭਗਤੀ ਨੇ ਤੁਹਾਡੀ ਕਲਿਆਣ ਕਰ ਦਿੱਤੀ ਹੈ। ਬਹਿਸ਼ਤਾਂ ਸਵਰਗਾਂ ਵਿੱਚ ਵਾਸਾ ਹੋਵੇਗਾ। ਦੇਵਤੇ ਅੱਗੋਂ ਸਵਾਗਤ ਕਰਨ ਵਾਸਤੇ ਆਉਣਗੇ। ਮਨ ਬਾਣੀ ਕਰਕੇ ਸਤਿ ਕਰਤਾਰ ਦਾ ਸਿਮਰਨ ਕਰਿਆ ਕਰੋ। ਮੂਲ ਮੰਤਰ ਦਾ ਪਾਠ ਕਰੋ। ਸਾਰੇ ਖ਼ਤਰੇ ਟਲ ਜਾਣਗੇ।" "ਦਾਤਾ, ਕਿਹੜਾ ਮੂਲ ਮੰਤਰ? ਮੈਨੂੰ ਤਾਂ ਪਤਾ ਨਹੀਂ।" ਰਾਏ ਬੁਲਾਰ ਨੇ ਪੁੱਛਿਆ। "ਮੂਲ ਮੰਤਰ ਸੁਣੋ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ।
ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਇਹ ਮੰਤਰ ਹੈ। ਇਸੇ ਨੂੰ ਰਾਹਦਾਰੀ ਸਮਝੋ। ਗੁਰੂ ਜੀ ਨੇ ਦੱਸਿਆ। ਮੇਰੀ ਇੱਕ ਹੋਰ ਇੱਛਾ। ਉਹ ਕੀ ਰਾਏ ਜੀ? ਕੁਝ ਦਿਨ ਮੇਰੇ ਕੋਲ ਰਹੋ। ਮੈਂ ਪਾਪੀ ਜੀਵ ਸੇਵਾ ਕਰਕੇ ਹੱਥ ਸਫਲੇ ਕਰ ਲਵਾਂ। ਮੈਨੂੰ ਬਹੁਤ ਚਾਅ ਹੈ। ਦਾਤਾ, ਕੀ ਭਰੋਸਾ ਸਵਾਸਾਂ ਦਾ। ਬੇਨਤੀ ਕਬੂਲ ਕਰੋ। ਮੈਂ ਸਰਬ ਸ਼ਕਤੀਮਾਨ ਕਰਤਾਰ ਦਾ ਸੇਵਕ ਹਾਂ। ਉਸ ਦੀ ਨੌਕਰੀ ਕਰ ਬੈਠਾ ਹਾਂ। ਉਹ ਅਕਾਲ ਪੁਰਖ ਨੇ ਮੇਰੇ ਜ਼ਿੰਮੇ ਬੜੇ ਵੱਡੇ ਕੰਮ ਲਾਏ ਨੇ। ਉਹਨਾਂ ਕੰਮਾਂ ਬਦਲੇ ਮੈਨੂੰ ਦੂਰ ਦੂਰ ਫਿਰਨਾ ਵਿਚਰਨਾ ਪੈਂਦਾ ਹੈ। ਭਰਮ, ਅਨਪੜ੍ਹਤਾ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ ਤੇ ਸੰਸਕਾਰ ਸੰਸਾਰ ਨੂੰ ਰੋਗੀ ਕੀਤਾ ਹੋਇਆ ਹੈ। ਈਸ਼ਵਰ ਨਾਮ ਦਾਰੂ ਨਾਲ ਦੁਖੀਆਂ ਨੂੰ ਰੋਗ ਕਰਨਾ ਹੈ। ਚਾਰੇ ਪਾਸੇ ਦੁਖੀਆਂ ਦੀਆਂ ਚੀਕਾਂ ਪੁਕਾਰਾਂ ਨੂੰ ਸੁਣ ਸੁਣ ਕੇ ਮੇਰਾ ਹਿਰਦਾ ਬੇਚੈਨ ਹੋ ਜਾਂਦਾ ਹੈ। ਵੱਡੇ ਮਾਲਕ ਨੇ ਵੱਡੇ ਕੰਮ ਸੌਂਪ ਦਿੱਤੇ ਨੇ। ਮੈਂ ਰੋਕਦਾ ਨਹੀਂ। ਮੈਂ ਤਾਂ ਬੇਨਤੀ ਕਰਦਾ ਹਾਂ, ਥੋੜ੍ਹੇ ਦਿਨ ਇੱਥੇ ਰਹੋ। ਇਸ ਪਿੰਡ ਵਿੱਚ ਵੀ ਰੋਗੀ ਹਨ, ਉਹਨਾਂ ਦਾ ਇਲਾਜ ਕਰਨਾ ਚਾਹੀਦਾ ਹੈ। ਅੱਛਾ, ਜਿਵੇਂ ਰਜ਼ਾ। ਜਿੰਨੇ ਦਿਨ ਦਾਤਾ ਟਿਕਣ ਦੀ ਆਗਿਆ ਦੇਵੇਗਾ, ਓਨੇ ਦਿਨ ਟਿਕਾਂਗਾ। ਜਦੋਂ ਚੱਲਣ ਵਾਸਤੇ ਹੁਕਮ ਕਰੇਗਾ, ਤਦੋਂ ਚੱਲ ਪਵਾਂਗਾ। ਮੈਂ ਤਾਂ ਹੁਕਮੀ ਬੰਦਾ ਹਾਂ। ਮੇਰੀ ਇੱਕ ਹੋਰ ਬੇਨਤੀ ਹੈ। ਉਹ ਇਹ ਹੈ ਕਿ ਮੇਰੇ ਘਰ ਨੂੰ ਪਰਿਵਾਰ ਪਵਿੱਤਰ ਕਰੋ। ਮੇਰੇ ਘਰ ਦੇ ਅੰਨ ਜਲ ਹੈ, ਉਹ ਤੁਸਾਂ ਦਾ ਹੀ ਦਿੱਤਾ ਹੋਇਆ ਹੈ। ਪ੍ਰਸ਼ਾਦਾ ਛਕੋ, ਨਿਹਾਲ ਕਰੋ। ਗੁਰੂ ਜੀ ਮੁਸਕਰਾਏ। ਮੁਸਕਰਾਉਂਦੇ ਹੋਏ ਇਉਂ ਬੋਲੇ, ਰਾਏ ਜੀ, ਤੁਸੀਂ ਵੀ ਕਿਰਤ ਤੁਸਾਂ ਦੀ ਕਿਰਤ ਸਫਲ ਹੋ ਗਈ ਹੈ। ਤੁਸਾਂ ਦੀ ਧਰਤੀ ਕਰਤਾਰ ਦੀ ਧਰਤੀ ਹੈ, ਅਮਰ ਹੋ ਗਈ ਜੇ। ਜਿੰਨਾ ਚਿਰ ਸੰਸਾਰ 'ਤੇ ਮੈਂ ਰਹਾਂਗਾ, ਓਨਾ ਚਿਰ ਤੁਹਾਡਾ ਨਾਮ ਰਹੇਗਾ। ਇਹ ਧਰਤੀ ਸੰਗਤਾਂ ਵਾਸਤੇ ਹੋਵੇਗੀ। ਮੈਨੂੰ ਇੱਛਾ ਨਹੀਂ ਸੀ, ਮੇਰੇ ਤਾਂ ਮਿੱਠੇ ਮਿੱਠਾ ਸਲੋਨਾ ਭੋਜਨ ਇਹ ਹੈ। ਮਿੱਠਾ ਮਰਮ, ਸਲੋਨਾ ਸੰਜਮ, ਖੱਟਾ ਖਰਾ ਧਿਆਨ, ਐਸਾ ਭੋਜਨ ਜੋਜਨ ਪਚਵੇ ਸੋ ਮਾਨਸ ਪ੍ਰਧਾਨ। ਰਾਏ ਜੀ, ਐਸਾ ਕਰੀਏ।
ਔਰ ਸਕਲ ਪਾਰ ਰਹੀਏ ਰਹਾਉ। ਮੇਵਾ ਮਗਨ ਗਲਾ ਸਚ ਸੇਤੀ ਇਹ ਇਸ ਖਾਧੇ ਤ੍ਰਿਪਤਾਵੇ। ਸਤਿਗੁਰ ਬਿਰਖ ਫਲਿਆ ਛਣ ਡਾਲੀ ਸੋ ਫਲ ਚੁਗ ਚੁਗ ਖਾਵੇ। ਅੰਮ੍ਰਿਤ ਫਲ ਰਸ ਨਾਮ ਧਨੀ ਕਾ ਸੋ ਪੀਵੇ ਜਸ ਦੀਵੇ। ਸਫਲ ਦਰਸ ਅਕਾਲ ਮੂਰਤ ਹੈ ਜਾ ਕੇ ਅੱਧੇ ਸਮੇਤ ਕਹੋ ਨਾਨਕ ਸੋ ਠੀਕੇ। ਲਾਗੇ ਜਪ ਸਚ ਨਾਮ ਮੁਖ ਦੀਆ। ਉਸ ਸਮੇਂ ਦੀ ਠੇਠ ਪੰਜਾਬੀ ਵਿੱਚ ਸ਼ਬਦ ਸ੍ਰੀ ਰਾਏ ਬੁਲਾਰ ਨੂੰ ਸ਼ਬਦ ਦਾ ਭਾਵ ਸਮਝਣ ਵਿੱਚ ਦੇਰ ਨਾ ਹੋਈ। ਉਹ ਪਹਿਲਾਂ ਹੀ ਗਿਆਨੀ ਬਣ ਚੁੱਕਾ ਸੀ। ਉਹ ਬੋਲਿਆ, "ਮਿਹਰਾਂ ਦੇ ਸਾਈਂ, ਦਿਆਲੂ, ਕਿਰਪਾਲੂ, ਕਰੁਣਾ ਨਿਧ, ਮੇਰੇ 'ਤੇ ਮਿਹਰ ਕਰੋ, ਭੋਜਨ ਛਕਿਆ ਕਰਨਾ। ਚੰਗਾ ਜੋ ਭੋਜਨ ਖਵਾਉਣ 'ਤੇ ਖੁਸ਼ੀ ਜੇ ਤਾਂ ਛਕ ਲਿਆ ਕਹਾਂਗਾ। ਮੈਂ ਤਾਂ ਪ੍ਰੇਮ ਤੇ ਸ਼ਰਧਾ ਨਾਲ ਦਾ ਭੁੱਖਾ ਹਾਂ। ਜੋ ਮੇਰੇ ਅਕਾਲ ਪੁਰਖ ਦੇ ਹਨ, ਮੈਂ ਉਹਨਾਂ ਦਾ ਹਾਂ।" ਗੁਰੂ ਜੀ ਨੇ ਰਾਏ ਦੇ ਘਰੋਂ ਭੋਜਨ ਛਕਣ ਦੀ ਇਉਂ ਮਨਜ਼ੂਰੀ ਬਖਸ਼ੀ। ਬਹੁਤ ਚਿਰ ਬਚਨ ਬਿਲਾਸ ਹੁੰਦੇ ਰਹੇ। ਗੁਰੂ ਜੀ ਨੇ ਰੱਬੀ ਬਾਣੀ ਰਾਹੀਂ ਅੰਮ੍ਰਿਤ ਦੀ ਵਰਖਾ ਕਰਕੇ ਰਾਏ ਬੁਲਾਰ ਤੇ ਹੋਰ ਮਨੁੱਖਾਂ ਦੀਆਂ ਸੁਰਤੀਆਂ ਆਤਮਾਵਾਂ ਨੂੰ ਜਗਾਇਆ, ਭੁੱਲਿਆਂ ਨੂੰ ਰਾਹੇ ਪਾਇਆ। ਗੁਰੂ ਜੀ ਆਪਣੇ ਘਰ ਰਹੇ। ਅਗਲੇ ਦਿਨ ਗੁਰੂ ਜੀ ਆਪਣੇ ਘਰ ਆ ਗਏ। ਮਾਤਾ ਤ੍ਰਿਪਤਾ ਜੀ ਦਾ ਹਿਰਦਾ ਖੁਸ਼ੀ ਨਾਲ ਨੱਚ ਉੱਠਿਆ। ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਬੁਢੇਪੇ ਵਿੱਚ ਮੁੜ ਕੇ ਜਵਾਨੀ ਆ ਰਹੀ ਹੈ। ਪੱਬਾਂ ਭਾਰ ਕਾਹਲੀ-ਕਾਹਲੀ ਇੱਧਰ-ਉੱਧਰ ਤੁਰ ਕੇ ਪੁੱਤਰ ਵਾਸਤੇ ਭੋਜਨ ਤਿਆਰ ਕਰਾਉਣ ਲੱਗੀ। ਲੋਕੀਂ ਆਖਦੇ ਨੇ, ਸਾਕ ਸਾਕ ਮਾਂ ਪੁੱਤ, ਹੋਰ ਗੰਢ ਤਰੁੱਪ। ਇਹ ਇੱਕ ਅਟੱਲ ਸੱਚਾਈ ਹੈ। ਅਕਾਲ ਪੁਰਖ ਨੇ ਮਾਂ ਦਾ ਹਿਰਦਾ ਐਸਾ ਬਣਾਇਆ ਹੈ। ਪੁੱਤਰ ਭਾਵੇਂ ਬੁੱਢਾ ਹੋ ਜਾਵੇ, ਮਾਂ ਬਾਲਕ ਵਾਂਗ ਹੀ ਪਿਆਰ ਕਰਦੀ ਹੈ। ਗੁਰੂ ਜੀ ਦੇ ਘਰ ਰਹਿੰਦਿਆਂ ਦੋ ਤਿੰਨ ਦਿਨ ਹੋ ਗਏ ਤਾਂ ਇੱਕ ਦਿਨ ਮਾਤਾ ਜੀ ਨੇ ਕੋਲ ਬਿਠਾ ਕੇ ਬੜੇ ਤਰਲੇ ਤੇ ਪਿਆਰ ਨਾਲ ਆਖਿਆ, "ਬੇਟਾ, ਮੈਂ ਤੇ ਤੇਰਾ ਪਿਤਾ ਜੀ ਹੁਣ ਦਰਿਆ ਕਿਨਾਰੇ ਖੜ੍ਹੇ ਹਾਂ। ਕਾਲ ਰੂਪੀ ਹੜ੍ਹ ਨੇ ਪਤਾ ਨਹੀਂ ਕਦੋਂ ਰੋੜ੍ਹ ਕੇ ਅੱਗੇ ਤੋਰ ਦੇਣਾ ਹੈ। ਇਹ ਘਰ ਸੁੰਨਾ ਹੋ ਜਾਵੇਗਾ। ਪੁੱਤਰ, ਦੁਨੀਆਂ ਦਾ ਚਾਲਾ ਹੈ। ਮਾਂ-ਬਾਪ ਦੀ ਥਾਂ ਨੂੰਹ-ਪੁੱਤ ਪਾਲਦੇ ਨੇ।
ਘਰ ਵਸਦੇ ਰਹਿੰਦੇ ਨੇ। ਘਰ ਵਿੱਚ ਦੀਵਾ ਬਲਦਾ ਰਹਿੰਦਾ ਹੈ। ਈਸ਼ਵਰ ਭਗਤੀ ਕਰ, ਪਰ ਘਰ ਰਹੋ। ਤੇਰੇ ਘਰ ਰਹਿਣ ਨਾਲ ਤੇਰੀ ਵਹੁਟੀ ਵੀ ਇੱਥੇ ਆ ਆ ਰਹੇਗੀ। ਸੂਰਜਮੁਖੀ ਚਿਹਰਿਆਂ ਵਾਲੀ ਦੇ ਬਾਲਕ ਆ ਕੇ ਇਸ ਘਰ ਵਿੱਚ ਖੇਡਣਗੇ, ਰੌਣਕਾਂ ਹੋਣਗੀਆਂ। ਅਸੀਂ ਵੀ ਜਿਹੜੇ ਚਾਰ ਦਿਨ ਬਾਕੀ ਕੱਟਣੇ ਨੇ, ਉਹ ਸੁੱਖ ਦੇ ਕੱਟ ਲਵਾਂਗੇ। ਜੇਕਰ ਹੱਥੀਂ ਨਹੀਂ ਹੱਥੀਂ ਨਹੀਂ ਕਰਨੀ ਤਾਂ ਨਾ ਤੇ ਨਾ ਸਹੀ। ਆਦਮੀ ਰੱਖ ਕੇ ਵਾਹੀ ਕਰ ਲਓ, ਹੱਟੀ ਪਾ ਲਓ। ਚਾਰ ਛਿੱਲੜ ਤੇਰੇ ਪਿਤਾ ਜੀ ਕੋਲ ਹਨ, ਉਹਨਾਂ ਨਾਲ ਕੋਈ ਰਾਸ ਲੈ ਆ। ਨਾ ਭਟਕ ਥਾਂ ਥਾਂ, ਘਰ ਬੈਠ ਜਾ। ਰਾਏ ਬੁਲਾਰ ਬਹੁਤ ਸਤਿਕਾਰ ਕਰਦਾ ਹੈ, ਤੇਰੀ ਮਦਦ ਕਰੇਗਾ। ਗੁਰੂ ਜੀ ਚੁੱਪ-ਚਾਪ ਤੇ ਅਡੋਲ ਬੈਠੇ ਸੁਣਦੇ ਰਹੇ। ਜਦੋਂ ਮਾਤਾ ਭਾਗਾਂ ਵਾਲੇ ਜੀ, ਪਰਮਾਤਮਾ ਨੇ ਤੁਸਾਂ ਉੱਤੇ ਬਹੁਤ ਮਿਹਰ ਮਿਹਰਾਂ ਕੀਤੀਆਂ ਹਨ। ਸੰਸੇ ਤਿਆਗੇ, ਸਤਿ ਕਰਤਾਰ ਕਾ ਜਾਪ ਕਰੋ। ਮੈਂ ਘਰ ਰਹਿੰਦਾ, ਜੇ ਨਿਰੰਕਾਰ ਮੈਨੂੰ ਸੇਵਾ ਬਖਸ਼ਦਾ ਹੈ ਤਾਂ ਜਿਵੇਂ ਉਹ ਚਲਾਉਂਦਾ ਹੈ ਤਿਵੇਂ ਚੱਲਦਾ ਹਾਂ। ਸਾਰੀ ਖੇਡ ਭਾਣੇ ਅੰਦਰ ਹੈ। ਆਪਣੀ ਨੂੰਹ ਨੂੰ ਘਰ ਲੈ ਆਓ, ਬੱਚਿਆਂ ਨੂੰ ਪਾਲੋ। ਮੈਂ ਤਾਂ ਦੂਰ ਦੂਰ ਜਾਣਾ ਹੈ। ਮੇਰੇ ਮਾਲਕ ਨੇ ਮੈਨੂੰ ਦੂਰ ਦੇ ਕੰਮ ਸੌਂਪੇ ਹਨ। ਮੈਂ ਨਫੇ ਦਾ ਸੌਦਾ ਕਰ ਰਿਹਾ ਹਾਂ, ਘਾਟੇ ਦਾ ਨਹੀਂ। ਕਿਸਾਨ, ਹੱਟੀ, ਕਿਰਤ ਜਾਂ ਨੌਕਰੀ, ਇਹ ਸਭ ਮੈਂ ਕਰ ਚੁੱਕਾ ਹਾਂ। ਬਸ ਸਤਿਨਾਮ ਸਤਿ ਕਰਤਾਰ ਦਾ ਭਜਨ ਕਰਕੇ ਜੀਵਨ ਸਫਲਾ ਕਰੋ। ਇਸ ਤਰ੍ਹਾਂ ਉਪਦੇਸ਼ ਕਰਦੇ ਹੋਏ ਗੁਰੂ ਜੀ ਕਈ ਦਿਨ ਤਲਵੰਡੀ ਰਹੇ। ਜਿੰਨੇ ਦਿਨ ਰਹੇ, ਓਨੇ ਦਿਨ ਹੀ ਸਤਸੰਗ ਹੁੰਦਾ ਰਿਹਾ। ਮਰਦਾਨੇ ਨੇ ਰਬਾਬ ਰਬਾਬ ਵਜਾਉਣਾ ਅਤੇ ਗੁਰੂ ਜੀ ਨੇ ਰੱਬੀ ਬਾਣੀ ਦਾ ਕੀਰਤਨ ਕਰਨਾ। ਕਥਾ ਕਰਦਿਆਂ ਤੋਂ ਕੋਈ ਅੱਖਰ ਵੱਧ ਘੱਟ ਭੁੱਲ ਚੁੱਕ ਮਾਫ ਹੋ ਗਈ ਹੋਵੇ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਆਪਦੀ ਅਣਜਾਣ ਬੱਚੇ ਜਾਣ ਕੇ ਮਾਫ ਕਰਨਾ, ਕਿਰਪਾ ਕਰਿਓ ਮਾਲਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।